ਵਾਹ ਜੀ ਵਾਹ, ਕਿਆ ਬਾਤ, ਜੁਗਾੜ ਬਣ ਗਿਆ ਜੀ। ਗਰਮੀਆਂ ਦੇ ਵਿੱਚ ਜੀ ਮੋਟਰਸਾਈਕਲ ਤੇ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਤੇ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਕਿਹੜੇ ਵੇਲੇ ਬਾਰਿਸ਼ਾਂ ਪੈਣ ਲੱਗ ਜਾਣ। ਮੋਟਰਸਾਈਕਲ ਜਿਹੜੇ ਲੋਕ ਮਜ਼ਦੂਰੀ ਦਾ ਕੰਮ ਕਰਦੇ ਨੇ ਜਾਂ ਆਪਣੇ ਨਾਰਮਲ ਘਰਾਂ ਦੇ ਵਿੱਚ ਹਰੇਕ ਦੇ ਹੁੰਦਾ ਜੀ, ਪਰ ਆਪਾਂ ਨੂੰ ਗਰਮੀਆਂ ਦੇ ਵਿੱਚ ਮੋਟਰਸਾਈਕਲ ਤੋਂ ਡਰ ਬਹੁਤ ਲੱਗਦਾ, ਕਿਉਂਕਿ ਇੱਕ ਧੁੱਪ ਬਹੁਤ ਜ਼ਿਆਦਾ ਤੇਜ਼ ਪੈਂਦੀ ਹੈ, ਦੂਸਰਾ ਇਹ ਨਹੀਂ ਪਤਾ ਹੈਗਾ ਵੀ ਬਾਰਿਸ਼ਾਂ ਕਦੋਂ ਸ਼ੁਰੂ ਹੋ ਜਾਣ। ਉਸ ਵਾਸਤੇ ਆਪਾਂ ਬਿਲਕੁਲ ਪੱਕਾ ਹੱਲ ਕਰਾਂਗੇ, ਨਾ ਤੁਹਾਨੂੰ ਧੁੱਪ ਦਾ ਪਤਾ ਲੱਗਣਾ, ਨਾ ਹੀ ਬਾਰਿਸ਼ਾਂ ਦਾ। ਦੋ ਆਪਾਂ ਨੇ ਆਹ ਪਲਾਸਟਿਕ ਦੀਆਂ ਪਾਈਪਾਂ ਲਈਆਂ ਨੇ ਜੀ ਟੂਟੀ ਫਿਟਿੰਗ ਵਾਲੀਆਂ, ਤੇ ਇਹਨਾਂ ਨੂੰ ਆਪਾਂ ਨੇ ਜਿਹੜੇ ਆਪਣੇ ਸ਼ੌਕਰ ਹੁੰਦੇ ਨੇ ਮੋਟਰਸਾਈਕਲ ਦੇ, ਕਲੰਪਾਂ ਦੀ ਸਹਾਇਤਾ ਨਾਲ ਦੋਨੇ ਪਾਸੋਂ ਇਸ ਤਰੀਕੇ ਨਾਲ ਆਪਾਂ ਨੇ ਫਿੱਟ ਕਰਤਾ। ਗਰਮ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਇਹਨਾਂ ਨੂੰ ਬੈਂਡ ਕਰਾਂਗੇ। ਤੁਸੀਂ ਇਹਨਾਂ ਦੀ ਜਗ੍ਹਾ ਤੇ ਜੀ ਜਿਹੜੀਆਂ ਸਟੀਲ ਦੀਆਂ ਪਾਈਪਾਂ ਹੁੰਦੀਆਂ ਨੇ, ਉਹਨਾਂ ਨਾਲ ਵੀ ਜੁਗਾੜ ਫਿੱਟ ਕਰ ਸਕਦੇ ਹੋ। ਇਹ ਤੁਹਾਡੇ ਵਾਸਤੇ ਇੱਕ ਡੈਮੋ ਹੈ, ਤੁਸੀਂ ਇਹਨੂੰ ਦੇਖ ਕੇ ਆਪ ਤਿਆਰ ਕਰ ਲਓ, ਚਾਹੇ ਮਿਸਤਰੀ ਤੋਂ ਕਰਾ ਲਓ, ਬਹੁਤ ਘੱਟ ਖਰਚੇ ਦੇ ਵਿੱਚ। ਤੇ ਇਸ ਤੋਂ ਬਾਅਦ ਟੀ ਪੁਆਇੰਟ ਲਾ ਕੇ ਇੱਕ ਪਾਈਪ ਆਪਾਂ ਨੇ ਲੰਬੀ ਇਸ ਤਰੀਕੇ ਨਾਲ ਫਿੱਟ ਕਰਤੀ ਜੀ। ਇਸ ਨਾਲ ਆਪਾਂ ਨੇ ਐਲਬੋਆਂ ਵੀ ਫਿੱਟ ਕੀਤੀਆਂ ਨੇ। ਇਸ ਤੋਂ ਬਾਅਦ ਇਹਨੂੰ ਆਪਾਂ ਹਲਕਾ ਹਲਕਾ ਜੀ ਗਰਮ ਹੋਰ ਕਰ ਲਾਂਗੇ ਇਸ ਤਰੀਕੇ ਨਾਲ ਜੀ। ਆਪਾਂ ਇਹਨੂੰ ਗਰਮ ਇਸ ਕਰਕੇ ਕਰ ਰਹੇ ਹਾਂ ਤਾਂ ਕਿ ਇਹ ਥੋੜ੍ਹੀ ਜਿਹੀ ਬੈਂਡ ਹੋ ਕੇ ਇਹਦੇ ਵਿੱਚ ਬਿਲਕੁਲ ਚੰਗੇ ਤਰੀਕੇ ਨਾਲ ਫਿੱਟ ਹੋ ਜੇ। ਉਸ ਤੋਂ ਬਾਅਦ ਪਾਣੀ ਪਾ ਕੇ ਆਪਾਂ ਨੇ ਇਹਨੂੰ ਠੰਡਾ ਕਰ ਲਿਆ ਜੀ। ਐਡਾ ਤਕੜਾ ਜੁਗਾੜ ਬਣੂਗਾ, ਤੁਸੀਂ ਆਪ ਵੀ ਕਹੋਗੇ ਵੀ ਬਾ ਕਮਾਲ ਹੈ ਯਾਰ। ਤੇ ਇਸ ਤੋਂ ਬਾਅਦ ਸਕਰੂ ਫਿੱਟ ਕਰ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ, ਤਾਂ ਕਿ ਪੱਕਾ ਕੰਮ ਹੋ ਜੇ, ਜਿਹੜੀਆਂ ਪਲਾਸਟਿਕ ਦੀਆਂ ਪਾਈਪਾਂ ਨੇ ਇਹ ਹੱਲਣ ਨਾ ਜੀ, ਠੀਕ ਹੈ। ਤੁਸੀਂ ਇਹਨੂੰ ਆਪ ਤਿਆਰ ਕਰੋ ਚਾਹੇ ਮਿਸਤਰੀ ਤੋਂ ਕਰਾਓ, ਪਰ ਨਜ਼ਾਰੇ ਲਓਗੇ। ਮੋਟਰਸਾਈਕਲ ਹਰੇਕ ਦੇ ਘਰੇ, ਜਿਹਦੇ ਨਹੀਂ ਹੈਗਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਇਸ ਤੋਂ ਬਾਅਦ ਆਪਾਂ ਨੂੰ ਜੀ ਸਪੰਜ ਚਾਹੀਦੀ ਹੈ। ਇਹ ਤੁਹਾਨੂੰ ਨਾਰਮਲੀ ਗੱਦਿਆਂ ਵਾਲੀ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ, ਉਹਨਾਂ ਤੋਂ ਮਿਲੂਗੀ ਜੀ। ਇਸ ਤੋਂ ਬਾਅਦ ਇਹਦੀਆਂ ਅਗਲੀਆਂ ਪਾਈਪਾਂ ਤੋਂ ਆਪਾਂ ਕੱਟ ਕੇ ਇਹਨੂੰ ਆਪਾਂ ਟਾਈ ਨਾਲ ਫਿਕਸ ਪੈਕ ਕਰ ਦਿੰਦੇ ਹਾਂ। ਤੁਹਾਡੇ ਕੋਲੇ ਟਾਈ ਨਹੀਂ ਹੈਗੀ ਤਾਂ ਤੁਸੀਂ ਜਿਹੜੀਆਂ ਤਾਰਾਂ ਹੁੰਦੀਆਂ ਨੇ ਆਪਣੀਆਂ ਬਰੀਕ ਬਰੀਕ, ਉਹਨਾਂ ਨਾਲ ਵੀ ਤੁਸੀਂ ਬੰਨ੍ਹ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਇੰਨੀ ਕੁ ਬੇਨਤੀ ਹੈ ਵੀ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ, ਜਿਹੜੇ ਲੋਕਾਂ ਕੋਲੇ ਮੋਟਰਸਾਈਕਲ ਹੈ ਉਹਨਾਂ ਨੂੰ ਗੱਡੀ ਦਾ ਅਹਿਸਾਸ ਹੋਵੇ, ਉਹਨਾਂ ਨੂੰ ਇਹ ਨਾ ਲੱਗੇ ਵੀ ਯਾਰ ਆਪਣੇ ਕੋਲੇ ਮੋਟਰਸਾਈਕਲ, ਆਪਾਂ ਨੂੰ ਮੀਂਹ ਪੈਣ ਦੇ ਵਿੱਚ ਕੋਈ ਦਿੱਕਤ ਆਊਗੀ, ਬਾਰਿਸ਼ਾਂ 'ਚ ਦਿੱਕਤ ਆਊਗੀ, ਧੁੱਪ 'ਚ ਦਿੱਕਤ ਆਊਗੀ ਜਾਂ ਸਰਦੀਆਂ 'ਚ ਦਿੱਕਤ ਆਊਗੀ। ਆਹ ਲਓ ਜੀ, ਇਸ ਤਰੀਕੇ ਨਾਲ ਫਿੱਟ ਕਰਕੇ ਇਸ ਤੋਂ ਬਾਅਦ ਆਪਾਂ ਇੱਕ ਵਾਰੀ ਇਹਦੇ ਚੰਗੀ ਤਰ੍ਹਾਂ ਟੇਪ ਮਾਰ ਦਿੰਦੇ ਹਾਂ। ਜਦੋਂ ਤੁਹਾਡੇ ਮੋਟਰਸਾਈਕਲ ਤੇ ਜੁਗਾੜ ਫਿੱਟ ਹੋ ਗਿਆ, ਤੁਹਾਨੂੰ ਐਂ ਲੱਗੂਗਾ ਵੀ ਯਾਰ ਆਪਾਂ 911 ਟਰੈਕਟਰ ਤੇ ਬੈਠੇ ਹਾਂ, ਇਹ ਤੇ ਵਾਈਟ ਛਤਰੀ ਲੱਗੀ ਹੋਈ ਹੈ। ਜਿਹੜਾ ਬਚਦਾ ਹਿੱਸਾ ਸੀ ਬੈਕ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਕੱਟ ਦਿੰਦੇ ਹਾਂ, ਤੇ ਜਿਹੜਾ ਬਚਦਾ ਹਿੱਸਾ ਉਹ ਤੇ ਆਪਾਂ ਟਾਈਆਂ ਲਾ ਕੇ ਟਾਈਆਂ ਨੂੰ ਵੀ ਆਪਾਂ ਕੱਟ ਦਿੰਦੇ ਹਾਂ। ਇੰਨੀ ਸੋਹਣੀ ਚੀਜ਼ ਬਣੂਗੀ, ਐਡੀ ਤਕੜੀ ਚੀਜ਼ ਬਣੂਗੀ, ਜਿੱਥੇ ਮਰਜ਼ੀ ਤੁਸੀਂ ਖੜ੍ਹ ਜਿਓ। ਆਪਾਂ ਨੂੰ ਧੁੱਪ ਤੋਂ ਡਰ ਲੱਗਦਾ ਹੁੰਦਾ ਵੀ ਮੋਟਰਸਾਈਕਲ ਤੇ ਖੜੀਏ ਕਿੱਥੇ, ਤੁਸੀਂ ਆਪਦੀ ਇਹ ਛਤਰੀ ਨਾਲ ਜਿੱਥੇ ਮਰਜ਼ੀ ਖੜ੍ਹ ਜਾਓ ਜੀ। ਇਸ ਤੋਂ ਬਾਅਦ ਟੂਟੀ ਫਿਟਿੰਗ ਵਾਲੀ ਪਾਈਪ ਲੈ ਲਓ, ਚਾਹੇ ਦੂਸਰੀ ਪਾਈਪ ਲੈ ਲਓ ਬਿਜਲੀ ਫਿਟਿੰਗ ਵਾਲੀ, ਉਹਨੂੰ ਇਸ ਤਰੀਕੇ ਨਾਲ ਗਰਮ ਕਰਕੇ ਆਪਾਂ ਬੈਕ ਸਾਈਡ ਤੋਂ ਵੀ ਇਹਦਾ ਬਿਲਕੁਲ ਪੱਕਾ ਕੰਮ ਕਰਤਾ ਤੇ ਟਾਈਆਂ ਲਾਤੀਆਂ। ਆਹ ਲਓ ਜੀ, ਆਹ ਕੰਮ ਆਪਣਾ ਲਗਭਗ ਸਾਰਾ ਪੂਰਾ ਹੋ ਗਿਆ। ਇਸ ਤੋਂ ਬਾਅਦ ਆਪਾਂ ਨੂੰ ਲੈਮੀਨੇਸ਼ਨ ਚਾਹੀਦਾ, ਇਹ ਵੀ ਤੁਹਾਨੂੰ ਜਿਹੜੇ ਸੋਫੇ, ਗੱਦੇ, ਬੈੱਡ ਬਣਾਉਂਦੇ ਨੇ ਉਹਨਾਂ ਦੀ ਦੁਕਾਨ ਤੋਂ, ਫਰਨੀਚਰ ਵਾਲੀ ਦੁਕਾਨ ਤੋਂ ਮਿਲ ਜੂਗਾ। ਲੈਮੀਨੇਸ਼ਨ ਆਪਾਂ ਇਸ ਕਰਕੇ ਕਰ ਰਹੇ ਹਾਂ, ਇੱਕ ਤਾਂ ਧੁੱਪ ਇਹਨੂੰ ਖਰਾਬ ਨਾ ਕਰੇ ਸਪੰਜ ਨੂੰ, ਦੂਜਾ ਨੰਬਰ ਤੁਸੀਂ ਕਈ ਵਾਰੀ ਜ਼ਿਆਦਾ ਬਾਰਿਸ਼ ਦੇ ਵਿੱਚ ਫਸ ਜਾਓ, ਉੱਥੇ ਜਿਹੜੀ ਤੁਹਾਡੀ ਛਤਰੀ ਹੈ ਇਹ ਲੀਕ ਨਾ ਕਰੇ, ਗੜੇ ਗੁੜੇ ਪੈਣ ਲੱਗ ਜਾਂਦੇ ਨੇ ਜੀ ਕਈ ਵਾਰੀ। ਗਰਮੀਆਂ ਦੇ ਵਿੱਚ ਇਹੋ ਜਿਹਾ ਮਾਹੌਲ ਹੁੰਦਾ ਵੀ ਇਹ ਦਿੱਕਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਪਰ ਜਿਹੜੀ ਆਹ ਆਪਣੀ ਛਤਰੀ ਹੈ ਤਾਂ ਐਂ ਸਮਝ ਲਓ ਵੀ ਬੁਲਟ ਪ੍ਰੂਫ ਹੀ ਹੋ ਗਈ ਯਾਰ, ਠੀਕ ਹੈ। ਗੜੇ ਪ੍ਰੂਫ, ਵਾਟਰ ਪ੍ਰੂਫ ਤਾਂ ਚੀਜ਼ਾਂ ਬਣਦੀਆਂ ਨੇ, ਤਾਂ ਆਪਾਂ ਵਾਟਰ ਪ੍ਰੂਫ ਕੀ, ਬੁਲਟ ਪ੍ਰੂਫ ਹੀ ਕਰਤੀ ਇੱਕ ਤਰ੍ਹਾਂ ਨਾਲ, ਠੀਕ ਹੈ। ਲਓ ਜੀ, ਪੱਕਾ ਕੰਮ ਹੈ। ਹੁਣ ਲੈਂਦੇ ਆਪਾਂ ਇਹਦਾ ਟਰਾਇਲ। ਪਹਿਲਾਂ ਤੁਸੀਂ ਸੋਹਣੀ ਦੇਖ ਲਓ ਕਿੰਨੀ ਜ਼ਿਆਦਾ ਲੱਗ ਰਹੀ ਹੈ। ਤੁਸੀਂ ਦੋ ਬੰਦੇ ਆਰਾਮ ਨਾਲ ਇਹਦੀ ਛਾਂ 'ਚ ਬਹਿ ਕੇ ਜਾ ਸਕਦੇ ਹੋ ਜਿੱਥੇ ਵੀ ਜਾਣਾ ਹੈ। ਆਹ ਲਓ ਜੀ, ਬਾਕੀ ਤੁਸੀਂ ਐਂ ਦੇਖ ਲਓ ਵੀ ਮੁੜਨ ਦੇ ਵਿੱਚ ਮੋਟਰਸਾਈਕਲ ਨੂੰ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਇਹ ਸਾਰਾ ਸਿਸਟਮ ਜੀ ਆਪਣੇ ਸ਼ੌਕਰਾਂ ਤੇ ਆਪਾਂ ਹੈਂਡਲ ਨਾਲ ਹੀ ਕਰਤਾ, ਆਰਾਮ ਨਾਲ ਇਹ ਨਾਲ ਨਾਲ ਹੀ ਮੁੜੂਗਾ, 1% ਵੀ ਤੁਹਾਨੂੰ ਦਿੱਕਤ ਨਹੀਂ ਆਉਣੀ। ਤੇ ਸੋਹਣੀ ਦੇਖ ਲਓ ਵੀ ਕਿੰਨੀ ਜ਼ਿਆਦਾ ਹੋ ਰਹੀ ਹੈ। ਹੁਣ ਆਪਾਂ ਇਹਦੀ ਜਿਹੜੀ ਟਰਾਇਲ ਹੈ ਇਹਦਾ, ਉਹ ਆਪਾਂ ਵੱਧ ਸਪੀਡ 'ਚ ਵੀ ਲਵਾਂਗੇ। ਇੱਕ ਇਹਦਾ ਸਭ ਤੋਂ ਵੱਡਾ ਇਹ ਫਾਇਦਾ ਵੀ ਤੁਹਾਡੇ ਮੋਟਰਸਾਈਕਲ ਦੀ ਸੀਟ ਨਹੀਂ ਗਰਮ ਹੋਣੀ, ਕਿਉਂਕਿ ਮੋਟਰਸਾਈਕਲ ਤੇ ਛਾਂ ਰਹੂਗੀ, ਨਾ ਹੀ ਤੁਹਾਡੇ ਜਿਹੜੇ ਟਾਇਰ ਟਿਊਬ ਨੇ ਉਹ ਪਾਟਣੇ ਕਦੇ ਵੀ। ਆਹ ਦੇਖੋ ਜੀ, ਕਿੱਡੀ ਬਾਕਮਾਲ ਚੀਜ਼ ਲੱਗਦੀ। ਹੁਣ ਆਪਾਂ ਫੁੱਲ ਸਪੀਡ ਦੇ ਵਿੱਚ ਇਹਦਾ ਟਰਾਇਲ ਲੈ ਰਹੇ ਹਾਂ।
ਨਾ ਹਲਦੀ, ਨਾ ਹੀ ਕੋਈ ਦਿੱਕਤ ਆਉਂਦੀ। ਆਹ ਲਓ ਜੀ, ਦੋ ਬੰਦੇ ਬੈਠੇ ਨੇ, ਮੋਟਰਸਾਈਕਲ ਭੱਜਿਆ ਜਾਂਦਾ ਫੁੱਲ ਸਪੀਡ 'ਚ, ਕੋਈ 1% ਵੀ ਪ੍ਰੋਬਲਮ ਨਹੀਂ ਹੈਗੀ। ਤੇ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਜੀ, ਮੋਟਰਸਾਈਕਲ ਵਾਲਿਆਂ ਨੂੰ ਫੀਲ ਨਾ ਹੋਵੇ ਵੀ ਸਾਡੇ ਕੋਲੇ ਮੋਟਰਸਾਈਕਲ ਹੈ, ਉਹਨਾਂ ਨੂੰ ਇਹ ਲੱਗੇ ਵੀ ਸਾਡੇ ਕੋਲੇ ਤਾਂ ਗੱਡੀ ਹੈ ਯਾਰ ਬਸ।